ਮੇਰੇ ਕੋਲ ਵੀ ਹਲੇ ਘਰ ਹੈ ਨਹੀਂ। ਸੋ ਉਹਦੀ ਕੀਮਤ ਮੈਂ ਸਮਝਦੀ ਹਾਂ ਜਦੋਂ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੇ ਜਦੋਂ ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸਾਨੂੰ ਲੱਗਦਾ ਹੈ ਜਾਂ ਜਿਵੇਂ ਇਹ ਕਹਿ ਰਹੇ ਆ ਨਾ ਕਿ ਕੋਈ ਫੇਕ ਅਕਾਊਂਟ ਬਣਾ ਰਹੇ ਨੇ ਲੋਕ ਜਾਂ ਇਹਨਾਂ ਦਾ ਨੰਬਰ ਕਰਕੇ, ਕਈ ਵਾਰੀ ਸ- ਬਾਹਰੋਂ ਸਾਰੇ ਜਣੇ ਤੁਹਾਡੇ ਨਾਲ ਹੁੰਦੇ ਨੇ, ਤੁਹਾਨੂੰ ਦਿਖਾ ਰਹੇ ਹੁੰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਆ, ਪਰ ਜੇ ਅਸਲੋਂ ਵੇਖਿਆ ਜਾਵੇ ਤੇ ਅਸਲੋਂ ਬੰਦਾ ਇਕੱਲਾ ਹੀ ਜੂਝ ਰਿਹਾ ਹੁੰਦਾ। ਇਹ ਮੈਂ ਚੀਜ਼ ਆਪਣੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤੀ ਹੈ, ਮੈਂ ਉਸ ਐਕਸਪੀਰੀਅੰਸ ਤੋਂ ਬੋਲ ਸਕਦੀ ਹਾਂ। ਔਰ ਘਰ ਇੱਕ ਐਸੀ ਅਹ, ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ, ਉਹ ਆਪਣੀ ਛੱਤ ਲਈ ਮਿਹਨਤ ਕਰਦਾ ਹੈ ਕਿ ਮੈਂ ਸਿਕਿਉਰ ਰਵਾਂ ਜ਼ਿੰਦਗੀ ਦੇ ਵਿੱਚ, ਮੇਰੇ ਕੋਲ ਆਪਣੀ ਛੱਤ ਹੋਵੇ। ਅਹ, ਮੈਂ ਇੱਕ ਕੁੜੀ ਹਾਂ, ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਉਹ ਚੀਜ਼ ਦੇ ਸਕਾਂ। ਪਰ ਇਹ ਚੀਜ਼ ਇੱਦਾਂ ਮਹਿਸੂਸ ਹੋਈ ਕਿ ਇੰਨੇ ਸਾਲ, ਜਿਵੇਂ ਉਹ ਕਹਿ ਰਹੇ ਕਿ ਨੌਂ ਸਾਲ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ ਉਹ ਤੁਸੀਂ ਕਦੀ ਵੀ ਇਹ ਇਹ ਇਹਦੇ ਨਾਲ ਇਹਨਾਂ ਨੂੰ ਇੱਕ ਗੱਲ ਹੈ, ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿੰਦੀ ਹਾਂ ਕਿ ਜਦੋਂ ਤੁਹਾਡੇ 'ਚ ਇਹਨੂੰ ਦੁਬਾਰਾ ਬਣਾਉਣ ਦੀ ਹਿੰਮਤ ਆਉਣੀ ਹੈ ਨਾ।